ਜਿਹੜੇ ਜਿਹੜੇ ਲੋਕ ਆਹ ਸਮੋਸੇ ਤੇ ਪਕੌੜੇ ਖਾਂਦੇ ਨੇ, ਉਹਨਾਂ ਦੇ ਸਰੀਰ 'ਚ ਫ੍ਰੀ ਰੈਡੀਕਲਸ ਵਾਲੇ ਤੱਤ ਬਹੁਤ ਜ਼ਿਆਦਾ ਵੱਧ ਜਾਂਦੇ ਨੇ, ਜਿਸ ਕਰਕੇ ਉਹਨਾਂ ਦੇ ਸਰੀਰ 'ਚ ਆ ਬਲੋਕਿੰਗ ਜਿਹੜੀਆਂ ਨੇ ਬਹੁਤ ਜ਼ਿਆਦਾ ਹੁੰਦੀਆਂ ਨੇ, ਹਾਰਟ ਅਟੈਕ ਬਹੁਤ ਹੁੰਦਾ ਆ, ਪਾਸਾ ਮਾਰਿਆ ਜਾਣਾ ਬਹੁਤ ਜ਼ਿਆਦਾ, ਇਹ ਸ਼ਿਕਾਇਤਾਂ ਆ ਰਹੀਆਂ ਨੇ। ਤੁਸੀਂ ਵੇਖਿਆ ਹੋਣਾ ਕਿ ਅੱਜ ਸਾਡੇ ਸਮਾਜ ਦੇ ਵਿੱਚ ਚਾਹੇ ਉਹ ਬੱਚੇ ਹੋਣ, ਚਾਹੇ ਜਵਾਨ ਲੋਕ ਹੋਣ, ਚਾਹੇ ਬਜ਼ੁਰਗ ਹੋਣ, ਉਹਨਾਂ ਲੋਕਾਂ ਨੂੰ ਹਾਰਟ ਦੇ ਬਹੁਤ ਤੇਜ਼ੀ ਨਾਲ ਰੋਗ ਵੱਧ ਰਹੇ ਨੇ। ਬਲੋਕਿੰਗ ਜਿਹਨੂੰ ਕਹਿਣਾ ਸਟੈਂਟ ਪਾਉਣਾ ਪੈ ਗਿਆ, ਜਾਂ ਮੰਨ ਲਓ ਕਿ ਕਈਆਂ ਕਹਿੰਦੇ ਹਾਰਟ ਅਟੈਕ ਹੋ ਗਿਆ, ਕਈ ਕਹਿਣਗੇ ਜੀ ਤਾਂ ਪਾਸਾ ਮਾਰਿਆ ਗਿਆ। ਇਹ ਸਾਰੀਆਂ ਜਿਹੜੀਆਂ ਵਜ੍ਹਾ ਨੇ ਸਾਡੇ ਹੀ ਆਪਣੀ ਹੀ ਇੱਕ ਅਜਿਹੀ ਗਲਤੀ ਨਾਲ ਆ, ਜਿਹਦੇ ਅਸੀਂ ਆਮ ਤੌਰ ਤੇ ਬਹੁਤ ਜ਼ਿਆਦਾ ਪਕੌੜੇ, ਸਮੋਸੇ ਜਾਂ ਹੋਰ ਚੀਜ਼ ਖਾਂਦੇ ਆ। ਸਾਨੂੰ ਉਹ ਜਿਹੜੀ ਆ ਖਾਣ ਲੱਗਿਆਂ ਧਿਆਨ ਰੱਖਣਾ ਚਾਹੀਦਾ, ਕਿਉਂਕਿ ਸਾਡੇ ਲੋਕ ਮੰਨਦੇ ਨਹੀਂ ਨਾ। ਸਾਡੇ ਲੋਕਾਂ ਦੀ ਇੱਕ ਆਦਤ ਹੁੰਦੀ ਆ, ਜਿੰਨਾ ਚਿਰ ਮੁਸੀਬਤ ਬਿਮਾਰੀ ਸਾਨੂੰ ਆ ਕੇ ਫੜਦੀ ਨਹੀਂ, ਅਸੀਂ ਮੰਨਦੇ ਨਹੀਂ, ਤੇ ਜਦੋਂ ਫੜ ਲੈਂਦੀ ਆ ਤੇ ਫਿਰ ਅਸੀਂ ਬਹੁਤ ਪਰਹੇਜ਼ ਕਰਦੇ ਆ, ਆਹ ਨਾ ਕਰੀਏ, ਉਹ ਨਾ ਕਰੀਏ। ਕਿੰਨਾ ਚੰਗਾ ਹੋਵੇ ਅਸੀਂ ਸਾਰੀ ਉਮਰ ਸਿਹਤਮੰਦ ਰਹੀਏ, ਅਸੀਂ ਸਾਰੀ ਉਮਰ ਖਾਂਦੇ ਪੀਂਦੇ ਰਹੀਏ, ਸਾਡੀ ਲੰਬੀ ਉਮਰ ਹੋਵੇ, ਸਾਨੂੰ ਬਿਮਾਰੀ ਨਾ ਲੱਗੇ। ਤਾਂ ਫਿਰ ਤੁਹਾਡੇ ਵਰਗੇ ਸੱਜਣ ਸਲਾਹ ਦਿੰਦੇ, ਫਿਰ ਚੰਗੀਆਂ ਗੱਲਾਂ ਸਿੱਖ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਜਿਹੜੇ ਤੁਹਾਡੇ ਵਰਗੇ ਭੈਣ ਭਰਾ ਨੇ ਨਾ, ਇਹ ਖੁੱਲੀਆਂ ਕਿਤਾਬਾਂ ਨੇ ਜੋ ਗਿਆਨ ਵੰਡਦੇ ਨੇ ਤੁਹਾਡੇ ਵਰਗੇ ਭੈਣ ਭਰਾ ਤੇ ਲੋਕਾਂ ਨੂੰ ਜਾਗਰੂਕ ਕਰਦੇ ਨੇ। ਤੁਸੀਂ ਵੇਖਿਆ ਹੋਣਾ ਕਿ ਪਿਛਲੇ ਸਮਿਆਂ ਦੇ ਵਿੱਚ ਘਰ ਵਿੱਚ ਹੀ ਪਕੌੜੇ ਜਾਂ ਕੋਈ ਇਹੋ ਜਿਹੀ ਤਲੀ ਚੀਜ਼ ਕੱਢੀ ਜਾਂਦੀ, ਜਾਂ ਸਮੋਸੇ ਹੋ ਗਏ, ਪਕੌੜੇ ਹੋ ਗਏ ਜਾਂ ਕੁਝ ਹੋਰ ਚੀਜ਼, ਤੇ ਜਿਹੜੀਆਂ ਸਾਡੇ ਘਰ 'ਚ ਭੈਣਾਂ ਜਾਂ ਮਾਵਾਂ ਹੁੰਦੀਆਂ ਸੀ ਨਾ, ਇੱਕ ਵਾਰੀ ਜਦੋਂ ਤੇਲ ਨੂੰ ਗਰਮ ਕਰ ਲੈਂਦੀਆਂ ਹੁੰਦੀਆਂ, ਦੁਬਾਰਾ ਗਰਮ ਨਹੀਂ ਸੀ ਕਰਦੀਆਂ ਹੁੰਦੀਆਂ, ਉਹਨੂੰ ਦੂਜੇ ਬਰਤਨ 'ਚ ਪਾ ਲੈਂਦੀਆਂ ਸੀ। ਉਹਨਾਂ ਨੂੰ ਪਤਾ ਸੀ ਕਿ ਫਿਰ ਉਹਦੇ ਵਿੱਚੋਂ ਤੇਲ ਕੱਢ ਕੇ ਬਾਕੀ ਭੋਜਨਾਂ 'ਚ ਵਰਤ ਲੈਣਾ, ਯਾਨੀ ਕਿ ਦੁਬਾਰਾ ਉਸ ਤੇਲ ਨੂੰ ਗਰਮ ਕਰਕੇ ਕਦੀ ਵੀ ਉਹਦੀ ਵਰਤੋਂ ਨਹੀਂ ਸੀ ਕਰਦੀਆਂ। ਤੇ ਹੁਣ ਕੀ ਹੁੰਦਾ ਆ, ਆਪਾਂ ਵਿਆਹਾਂ 'ਚ ਚੱਲ ਜਾਈਏ, ਕੋਈ ਛੋਟੇ ਮੋਟਾ ਕੋਈ ਖੁਸ਼ੀ ਦਾ ਫੰਕਸ਼ਨ ਚੱਲ ਜਾਈਏ, ਬਾਜ਼ਾਰ ਦੇ ਕਿਸੇ ਹੋਟਲ ਚੱਲ ਜਾਈਏ, ਕਿਸੇ ਢਾਬੇ ਤੇ ਚੱਲ ਜਾਈਏ ਜਾਂ ਕਿਸੇ ਹੋਰ ਇਹੋ ਜਿਹੀ ਜਗ੍ਹਾ ਚੱਲ ਜਾਈਏ ਜਿੱਥੇ ਪਕੌੜੇ ਸਮੋਸੇ ਨਿਕਲਦੇ ਰਹਿਣ, ਉਹਦੇ ਵਿੱਚ ਉਹੀ ਤੇਲ ਹੁੰਦਾ ਜਿਹੜਾ ਰੋਜ਼ ਗਰਮ ਹੁੰਦਾ, ਜਿਹੜਾ ਪੰਜ ਦਸ ਵਾਰੀ ਗਰਮ ਹੁੰਦਾ, ਜਿਹਦੀ ਕੜਾਈ ਚੜੀ ਰਹਿੰਦੀ ਆ। ਜੇ ਉਹਦੇ ਚੋਂ ਲੀਟਰ ਘੱਟ ਵੀ ਜਾਵੇ ਤੇ ਇੱਕ ਲੀਟਰ ਉਸੇ ਤੇਲ 'ਚ ਹੀ ਹੋਰ ਪਾ ਦਿੱਤਾ ਜਾਂਦਾ। ਮੈਡੀਕਲ ਲਾਈਨ ਦੇ ਮੁਤਾਬਕ ਜਦੋਂ ਕਿਸੇ ਤੇਲ ਨੂੰ ਦੂਜੀ ਜਾਂ ਤੀਜੀ ਵਾਰ ਗਰਮ ਕੀਤਾ ਜਾਂਦਾ ਤਾਂ ਉਹਦੇ ਵਿੱਚ ਫ੍ਰੀ ਰੈਡੀਕਲਸ ਜਿਹੜੇ ਨੇ ਬਹੁਤ ਜ਼ਿਆਦਾ ਵੱਧ ਜਾਂਦੇ ਨੇ, ਯਾਨੀ ਕਿ ਅਜਿਹੇ ਤੱਤ ਬਹੁਤ ਜ਼ਿਆਦਾ ਵੱਧ ਜਾਂਦੇ ਨੇ ਜਿਨ੍ਹਾਂ 'ਚ ਵਧਣ ਦੇ ਨਾਲ ਜਦੋਂ 'ਚ ਕੋਈ ਸਮੋਸੇ ਪਕੌੜੇ ਦੁਬਾਰਾ ਕੱਢੇ ਜਾਂਦੇ ਨੇ ਜਾਂ ਗਰਮ ਕੀਤੇ ਜਾਂਦੇ ਨੇ, ਉਹ ਫ੍ਰੀ ਰੈਡੀਕਲਸ ਜਿਹੜੇ ਨੇ ਉਹ ਜਿਹੜੇ ਆਪਾਂ ਖਾਂਦੇ ਆ ਪਕੌੜੇ ਸਮੋਸੇ, ਉਹਨਾਂ ਦੇ ਰਾਹੀਂ ਸਾਡੇ ਬਲੱਡ 'ਚ ਜਾਂਦੇ ਨੇ। ਤੇ ਜਦੋਂ ਬਲੱਡ 'ਚ ਜਾਂਦੇ ਨੇ, ਤੁਹਾਨੂੰ ਪਤਾ ਕਿ ਫਿਰ ਬਲੱਡ ਜਿਹੜੀ ਆ ਬਲੋਕਿੰਗ ਸ਼ੁਰੂ ਹੁੰਦੀ ਆ। ਅੱਜ ਔਰਤਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ, ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ, ਕਿਉਂਕਿ ਜ਼ਿਆਦਾਤਰ ਬੱਚੇ ਅਤੇ ਔਰਤਾਂ ਹੀ ਪਕੌੜੇ ਅਤੇ ਜਿਹੜੇ ਸਮੋਸੇ ਵਗੈਰਾ ਵੱਧ ਖਾਂਦੀਆਂ ਨੇ, ਜਿਸ ਕਰਕੇ ਔਰਤਾਂ ਬੈਠੀਆਂ ਬਿਠਾਈਆਂ ਆਪਣੇ ਆਪ ਨੂੰ ਇੱਕ ਤੇ ਇਹ ਬਲੋਕਿੰਗ ਵਾਲਾ, ਸਟੈਂਟ ਵਾਲਾ, ਨਾਲ ਦੀ ਨਾਲ ਹਾਰਟ ਨੂੰ ਕਮਜ਼ੋਰ ਕਰਨ ਵਾਲਾ, ਤੇ ਇਹਦੇ ਨਾਲ ਕੈਂਸਰ ਦਾ ਰੋਗ ਵੀ ਤੇਜ਼ੀ ਨਾਲ ਵੱਧ ਰਿਹਾ। ਤੁਸੀਂ ਵੇਖੋ, ਔਰਤਾਂ ਨੂੰ ਬਹੁਤ ਸਾਰੇ ਕੈਂਸਰ ਦੇ ਰੋਗ ਲੱਗ ਰਹੇ ਨੇ। ਅਸਲ ਵਜ੍ਹਾ ਇਹ ਆ, ਜੇ ਆਪਾਂ ਘਰ 'ਚ ਪਕੌੜੇ ਜੇ ਖਾਣੇ ਆ ਨਾ, ਘਰ 'ਚ ਪਕੌੜੇ ਕੱਢ ਲਿਆ ਕਰੀਏ ਤੇ ਜਿੰਨੇ ਖਾਣੇ ਆ ਖਾ ਕੇ ਤੇ ਕੰਮ ਨਿਬੇੜ ਦਿੱਤਾ। ਵਿਆਹਾਂ ਸ਼ਾਦੀਆਂ 'ਚ ਕੀ ਹੁੰਦਾ, ਤੁਸੀਂ ਸਾਰੇ ਅੱਜ ਕੱਲ ਤੇ ਹਰ ਇੱਕ ਭੈਣ ਭਰਾ ਨੂੰ ਪਤਾ, ਤੁਹਾਡੇ ਵਰਗੇ ਸੂਝਵਾਨ ਸੱਜਣ ਚੰਗੀ ਤਰ੍ਹਾਂ ਜਾਣਦੇ ਨੇ ਕਿ ਇੱਕੋ ਤੇਲ ਹੀ ਵਿਆਹਾਂ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਵਰਤਿਆ ਜਾਂਦਾ। ਉਹੀ ਤੇਲ ਮੱਛੀ ਫਰਾਈ ਕਰਨ ਨੂੰ ਵਰਤ ਲੈਂਦੇ ਨੇ, ਉਹੀ ਤੇਲ ਜਿਹੜਾ ਵਾ ਜਿਹੜਾ ਮਤਲਬ ਮੀਟ ਫਰਾਈ ਕਰਨ ਨੂੰ ਵਰਤੀ ਜਾਂਦੇ ਨੇ, ਉਹੀ ਤੇਲ ਪਕੌੜਿਆਂ ਲਈ, ਸਮੋਸਿਆਂ ਲਈ, ਹੋਰ ਵੀ ਕਈ ਤਰ੍ਹਾਂ ਦੇ ਜਿਹੜੀਆਂ ਚਿਪਸ ਹੋ ਗਏ ਨੇ ਜਾਂ ਕਈ ਤਰ੍ਹਾਂ ਦੇ ਆਲੂਆਂ ਤੋਂ ਜਿਹੜੇ ਬਣਦੇ ਨੇ, ਉਹਨਾਂ ਲਈ ਵਰਤਿਆ ਜਾ ਰਿਹਾ ਆ। ਅਸੀਂ ਕਿਉਂ ਨਹੀਂ ਮਤਲਬ ਧਿਆਨ ਦਿੰਦੇ? ਜੇ ਅਸੀਂ ਖਾਣਾ ਹੈ ਨਾ, ਤੇ ਸਾਨੂੰ ਘਰ ਵਿੱਚ ਬਣਾ ਕੇ ਖਾ ਲੈਣਾ ਚਾਹੀਦਾ ਜਿੰਨਾ ਸਾਨੂੰ ਲੋੜ ਆ। ਜੇ ਵਿਆਹ ਸ਼ਾਦੀ 'ਚ ਵੀ ਜਾਣਾ ਪੈਂਦਾ, ਉਨੀ ਕੁ ਚੀਜ਼ ਖਾਓ ਜਿਹੜੀ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਇਹੋ ਜਿਹੀ ਪ੍ਰੋਬਲਮ ਨਹੀਂ ਹੋਵੇਗੀ, ਫਿਰ ਆਪਣੀ ਸਿਹਤ ਵਧੀਆ ਰਹੇਗੀ। ਹੁਣ ਮੇਰੀ ਵੀ ਕਾਫੀ ਏਜ ਹੋ ਗਈ ਆ, ਪਰ ਮੈਨੂੰ ਰੱਬ ਸੋਹਣੇ ਦੀ ਕਿਰਪਾ ਦੇ ਨਾਲ ਮੈਂ ਸਾਰਾ ਕੁਝ ਬਚਿਆ। ਮੈਨੂੰ ਅਜੇ ਤੱਕ ਇਹ ਨਹੀਂ ਪਤਾ ਬੀਪੀ ਘਟਣਾ ਕੀ ਹੁੰਦਾ ਤੇ ਬੀਪੀ ਵਧਣਾ ਕੀ ਹੁੰਦਾ ਆ। ਮੈਂ ਆਸ ਕਰਦਾ ਮੇਰੇ ਸੱਜਣ, ਤੁਸੀਂ ਸਾਰੇ ਮੇਰਾ ਪਰਿਵਾਰ ਹੋ, ਮੇਰੇ ਭੈਣ।